ਫਿਰੋਜ਼ਪੁਰ ਦੇ ਵਿੱਚ ਧਮਾਕਾ ਹੋਇਆ ਏ। ਖਾਈ ਦੇ ਵਿੱਚ ਜਿਹੜਾ ਬਲਾਸਟ ਦੱਸਿਆ ਜਾ ਰਿਹਾ ਹੋਇਆ ਹੈ, ਖਲਾ- ਖਾਈ ਦੇ ਵਿੱਚ ਘਰ ਦੇ ਉੱਪਰ ਜਿਹੜਾ ਬਲਾਸਟ ਦੱਸਿਆ ਜਾ ਰਿਹਾ ਔਰ ਤਸਵੀਰਾਂ ਵੀ ਸਾਹਮਣੇ ਆਈਆਂ ਨੇ ਕਿ ਹਾਲਾਂਕਿ ਜਾਨੀ ਨੁਕਸਾਨ ਤੋਂ ਬਚਾਏ ਹਸਪਤਾਲ ਉਸ ਪਰਿਵਾਰ ਨੂੰ ਭੇਜਿਆ ਗਿਆ ਹੈ। ਦੋ ਅ, ਦੋ ਜੀ ਜਿਹੜੇ ਨੇ ਇਹਦੇ 'ਚ ਫੱਟੜ ਹੋਏ ਨੇ। ਗੱਡੀ ਨੂੰ ਵੀ ਖੜੀ ਨੂੰ ਅੱਗ ਲੱਗ ਗਈ ਜਦੋਂ ਬਲਾਸਟ ਅ, ਇੰਜ ਜਾਪਦਾ ਹੈ ਕਿ ਅਸਮਾਨ ਦੇ ਵਿੱਚ ਜਦੋਂ ਅ, ਅ, ਉੱਪਰ ਨਸ਼ਟ ਕੀਤਾ ਹੋਵੇਗਾ ਮਿਜ਼ਾਈਲ ਨੂੰ ਤਾਂ ਉਸ ਦਾ ਮਲਬਾ ਜਾਂ ਕੁਛ ਉਹ ਥੱਲੇ ਡਿੱਗਿਆ ਹੋਵੇਗਾ, ਜਿਸ ਨਾਲ ਇਹ ਨੁਕਸਾਨ ਹੋਇਆ ਹੈ। ਪਰ ਫਿਲਹਾਲ ਦੀ ਘੜੀ ਫਿਰੋਜ਼ਪੁਰ ਦੇ ਵਿੱਚ ਸਰਹੱਦੀ ਏਰੀਆ ਹੋਣ ਕਰਕੇ ਇਸ ਏਰੀਏ ਦੇ ਵਿੱਚ ਲਗਾਤਾਰ ਜਿਹੜੀਆਂ ਆਵਾਜ਼ਾਂ ਨੇ ਅ, ਧਮਾਕਿਆਂ ਦੀਆਂ, ਉਹ ਲਗਾਤਾਰ ਆਉਂਦੀਆਂ ਨਜ਼ਰ ਆ ਰਹੀਆਂ ਨੇ। ਅਸਮਾਨ ਦੇ ਵਿੱਚ ਬਹੁਤ ਸਾਰੀਆਂ ਮਿਜ਼ਾਈਲਾਂ ਅ, ਬਹੁਤ ਸਾਰੇ ਅ, ਹਾਲਾਂਕਿ ਵੀਡੀਓ 'ਚ ਤਾਂ ਸਿਰਫ ਰੈੱਡ ਰੈੱਡ ਹੀ ਦਿਖਾਈ ਦਿੰਦਾ ਹੈ, ਤਾਂ ਲੋਕ ਵੀ ਜਿਹੜੀਆਂ ਵੀਡੀਓ ਬਣਾ ਕੇ ਭੇਜਦੇ ਨਜ਼ਰ ਆ ਰਹੇ ਨੇ ਸੋਸ਼ਲ ਮੀਡੀਆ ਦੇ ਉੱਪਰ ਵੀ, ਗਰੁੱਪਸ ਦੇ ਵਿੱਚ ਵੀ। ਔਰ ਲੇਕਿਨ ਫਿਰੋਜ਼ਪੁਰ ਦੇ ਵਿੱਚ ਜਾਨੀ ਨੁਕਸਾਨ ਤੋਂ ਬਚਾਏ ਜਿਹੜਾ ਅ, ਖਾਈ ਫੇਮੇ ਕੀ ਅ, ਪਿੰਡ ਆ ਫਿਰੋਜ਼ਪੁਰ ਤੋਂ ਫਾਜ਼ਿਲਕਾ ਰੋਡ ਤੇ, ਜਿੱਥੇ ਇਹ ਹਾਦਸਾ ਹੋਇਆ ਹੈ, ਜਿੱਥੇ ਅ, ਅ, ਜਿਹੜਾ ਘਰ ਦੇ ਵਿੱਚ ਅ, ਡਿੱਗਿਆ ਹੈ, ਬਲਾਸਟ ਹੋਇਆ ਹੈ ਔਰ ਉਸ ਜਗ੍ਹਾ ਤੇ ਜਿਹੜਾ ਨੁਕਸਾਨ ਅ, ਕਾਰ ਨੂੰ ਅੱਗ ਲੱਗੀ ਆ, ਅੱਗ ਬੁਝਾਉਣ ਦੀ ਕੋਸ਼ਿਸ਼ ਕਰ ਰਿਹਾ ਪਰਿਵਾਰ, ਪਰ ਸਿਵਲ ਹਸਪਤਾਲ ਦੇ ਵਿੱਚ ਪਰਿਵਾਰ ਨੂੰ ਜਿਹੜਾ, ਸੌਰੀ, ਨਿੱਜੀ ਹਸਪਤਾਲ ਦੇ ਵਿੱਚ ਫਿਰੋਜ਼ਪੁਰ ਦੇ ਜਿਹੜਾ ਪਰਿਵਾਰ ਨੂੰ ਅ, ਦਾਖਲ ਕਰਵਾਇਆ ਗਿਆ। ਜਾਣਕਾਰੀ ਜਿਹੜੀ ਆ ਉਹ ਨਿਕਲ ਕੇ ਸਾਹਮਣੇ ਆ ਰਹੀ ਆ ਇਸੇ ਸਮੇਂ ਦੀ। ਫਿਲਹਾਲ ਦੀ ਘੜੀ ਟੈਨਸ਼ਨ ਲੈਣ ਦੀ ਕੋਈ ਅ, ਲੋੜ ਨਹੀਂ ਗੀ, ਤੁਹਾਨੂੰ ਮੈਂ ਦੱਸ ਦਿਆਂ, ਕਿਉਂਕਿ ਅਸਮਾਨ ਦੇ ਵਿੱਚ ਜਿੰਨੀਆਂ ਵੀ ਮਿਜ਼ਾਈਲਸ ਨੇ ਉਹਨਾਂ ਦਾ ਮੂੰਹ ਤੋੜਵਾਂ ਜਿਹੜਾ ਜਵਾਬ ਆ ਉਹ ਭਾਰਤੀ ਫੌਜ ਲਗਾਤਾਰ ਦੇ ਰਹੀ ਆ। ਔਰ ਮਿਜ਼ਾਈਲ ਜਦੋਂ ਅਸਮਾਨ ਦੇ ਵਿੱਚ ਨਸ਼ਟ ਕਰ ਦਿੱਤੀ ਜਾਂਦੀ ਆ ਤਾਂ ਉਸ ਦਾ ਮਲਬਾ ਜਦੋਂ ਥੱਲੇ ਡਿੱਗਦਾ ਏ ਤਾਂ ਉਸ ਦੇ ਥਰੂ ਆਪਾਂ ਕਹਿ ਸਕਦੇ ਹਾਂ ਕਿ ਅੱਗ ਵਗੈਰਾ ਲੱਗੀ ਹੋ ਸਕਦੀ ਹੈ। ਹਾਲਾਂਕਿ ਇਸ ਦੀ ਹਜੇ ਪੁਸ਼ਟੀ ਨਹੀਂ ਹੋ ਸਕਦੀ, ਅਧਿਕਾਰਿਤ ਪੁਸ਼ਟੀ ਜਿਹੜੀ ਆ ਉਹ ਹਜੇ ਤੱਕ ਇਸ ਦੀ ਅ, ਨਹੀਂ ਹੋਈ। ਅ, ਫਿਲਹਾਲ ਦੀ ਘੜੀ ਉਹਨਾਂ ਪੇਸ਼ੈਂਟਸ ਨੂੰ ਜਿਹੜੇ ਜਿਹੜੇ ਫੱਟੜ ਹੋਏ ਨੇ ਉਹਨਾਂ ਨੂੰ ਹਸਪਤਾਲ ਦੇ ਵਿੱਚ ਲਿਆਂਦਾ ਗਿਆ, ਜਿਸ ਤੋਂ ਸਾਨੂੰ ਜਾਣਕਾਰੀ ਮਿਲੀ ਆ। ਲੋਕ ਜਿਹੜੇ ਨੇ ਉਹ ਵੀ ਲਗ- ਲਗਾਤਾਰ ਫੋਨ ਕਰਕੇ ਇਸ ਚੀਜ਼ ਦੀ ਜਾਣਕਾਰੀ ਮੰਗ ਰਹੇ ਨੇ ਕਿ ਜਾਨੀ ਨੁਕਸਾਨ ਤਾਂ ਨਹੀਂ ਹੋਇਆ। ਤੁਹਾਨੂੰ ਦੱਸ ਦਈਏ ਕਿ ਜਾਨੀ ਨੁਕਸਾਨ ਇਸ ਦੇ ਵਿੱਚ ਨਹੀਂ ਹੋਇਆ, ਹਾਲਾਂਕਿ ਮਾਲੀ ਨੁਕਸਾਨ ਆਪਾਂ ਕਹਿ ਸਕਦੇ ਹਾਂ, ਲੇਕਿਨ ਫੱਟੜ ਅ, ਜ਼ਰੂਰ ਜਿਹੜੇ ਹੋਏ ਨੇ। ਅ, ਤਿੰਨ ਤਿੰਨ ਮੈਂਬਰ ਪਰਿਵਾਰ ਦੇ ਦੱਸੇ ਜਾ ਰਹੇ ਨੇ, ਪਤੀ ਪਤਨੀ ਨੇ, ਇੱਕ ਬੱਚਾ ਹੈ, ਅ, ਵੱਡੀ ਉਮਰ ਦਾ ਅ, ਲੜਕਾ ਹੈ ਜਿਹੜਾ, ਉਹ ਤਿੰਨੋਂ ਫੱਟੜ ਹੋਏ ਦੱਸੇ ਜਾ ਰਹੇ ਨੇ। ਇਸ ਦੇ ਵਿੱਚ ਖਾਈ ਫੇਮੇ ਕੀ ਤੋਂ ਜਿਹੜਾ ਅ, ਟਰੈਕਟਰਾਂ ਦਾ ਮਿਸਤਰੀ ਦੱਸਿਆ ਜਾ ਰਿਹਾ ਕੰਮ ਕਰ ਰਿਹਾ, ਜਿਸ ਦੇ ਅ, ਘਰ ਦੇ ਅ, ਵਿੱਚ ਜਾ ਕੇ ਜਿਹੜਾ ਉਹ ਅ, ਡਿੱਗਦਾ ਏ, ਬਲਾਸਟ ਟਾਈਪ ਜਿਹੜਾ ਅ, ਕੋਈ ਚੀਜ਼ ਆ ਕੇ ਡਿੱਗਦੀ ਹੈ, ਜਿਸ ਦੇ ਥਰੂ ਅੱਗ ਲੱਗ ਜਾਂਦੀ ਹੈ। ਮੌਕੇ ਤੇ ਮੋਟਰ ਚਲਾ ਕੇ ਟੂਟੀਆਂ ਦੇ ਨਾਲ ਅੱਗ ਬੁਝਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਆ। ਘਰੇ ਖੜੀ ਗੱਡੀ ਨਵੀਂ, ਉਹ ਵੀ ਉਹਨੂੰ ਵੀ ਅੱਗ ਲੱਗ ਜਾਂਦੀ ਆ। ਤੁਸੀਂ ਤਸਵੀਰਾਂ ਦੇ ਵਿੱਚ ਸਾਫ਼ ਅ, ਜਿਹੜਾ ਦੇਖ ਸਕਦੇ ਹੋ। ਫਿਲਹਾਲ ਦੀ ਘੜੀ ਤਸਵੀਰਾਂ ਤੁਹਾਡੇ ਨਾਲ ਫਿਰੋਜ਼ਪੁਰ ਤੋਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਲਗਾਤਾਰ ਜਿਹੜੇ ਅ, ਆਵਾਜ਼ਾਂ ਅ, ਧਮਾਕਿਆਂ ਦੀਆਂ ਆ ਰਹੀਆਂ ਨੇ, ਧਮਾਕੇ ਹੋ ਰਹੇ ਨੇ, ਆਵਾਜ਼ਾਂ ਲਗਾਤਾਰ ਸੁਣਾਈ ਅ, ਦੇ ਰਹੀਆਂ ਨੇ, ਪਰ ਲੋਕ ਵੀ ਦੂਜੇ ਪਾਸੇ ਜਿਹੜੇ ਅ, ਸਹਿਮੇ ਹੋਏ ਨਜ਼ਰ ਆ ਰਹੇ ਨੇ। ਪਰ ਸਾਡੀ ਇੱਕੋ ਅਪੀਲ ਆ, ਆਪਣੇ ਘਰ ਦੇ ਵਿੱਚ ਲਾਈਟਾਂ ਬੰਦ ਰੱਖੋ, ਬਿਲਕੁਲ ਹਨੇਰਾ ਕਰਕੇ ਰੱਖੋ। ਫਿਲਹਾਲ ਤੁਹਾਨੂੰ ਅ, ਦੱਸ ਦਈਏ ਕਿ ਭਾਰਤੀ ਫੌਜ ਮੂੰਹ ਤੋੜਵਾਂ ਜਵਾਬ ਜਿਹੜਾ ਪਾਕਿਸਤਾਨ ਨੂੰ ਦਿੰਦੀ ਨਜ਼ਰ ਆ ਰਹੀ ਹੈ, ਜਿੱਥੇ ਅ, ਕਿ ਅ, ਜਿਹੜੀਆਂ ਅ, ਉਹਨਾਂ ਦੀਆਂ ਕੋਸ਼ਿਸ਼ਾਂ ਨੇ ਬਿਲਕੁਲ ਅ, ਖਤਮ ਕਰ ਦਿੱਤੀਆਂ ਗਈਆਂ ਨੇ। ਭਾਰਤੀ ਫੌਜ ਦੇ ਵੱਲੋਂ ਅਸਮਾਨ ਦੇ ਵਿੱਚ ਹੀ ਅਨੇਕਾਂ ਮਿਜ਼ਾਈਲਾਂ ਜਿਹੜੀਆਂ ਨੇ ਉਹ ਤਬਾਹ ਕਰ ਦਿੱਤੀਆਂ ਗਈਆਂ ਨੇ। ਫਿਲਹਾਲ ਸਵੇਰ ਤੱਕ ਇਸ ਬਾਰੇ ਪੂਰੀ ਜਾਣਕਾਰੀ ਕਲੀਅਰ ਹੋਏਗੀ, ਲੇਕਿਨ ਹੁਣ ਸਿਰਫ ਫੱਟੜ ਹੋਏ ਦੀ ਜਿਹੜੀ ਜਾਣਕਾਰੀ ਸੀ ਅਸੀਂ ਤੁਹਾਡੇ ਨਾਲ ਸਾਂਝੀ ਕਰਨਾ ਚਾਹੁੰਦੇ ਸੀ, ਉਹ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਫਿਲਹਾਲ ਦੀ ਘੜੀ ਅ, ਟੈਨਸ਼ਨ ਲੈਣ ਦੀ ਅ, ਜਿਹੜੀ ਅ, ਅਫਵਾਹਾਂ ਅ, ਦੇ ਵਿੱਚ ਪੈਣ ਦੀ ਲੋੜ ਨਹੀਂ, ਅਫਵਾਹਾਂ ਨੂੰ ਫੈਲਣ ਤੋਂ ਜ਼ਰੂਰ ਰੋਕਿਆ ਜਾਵੇ, ਸਾਡਾ ਮਕਸਦ ਮੇਨ ਇਸ ਕਰਕੇ ਆ। ਫਿਲਹਾਲ ਦੀ ਘੜੀ ਖਾਈ ਫੇਮੇ ਕੀ ਫਿਰੋਜ਼ਪੁਰ ਤੋਂ ਜਿਹੜੀ ਖਬਰਾਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਕਰਦੇ।